ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਗੁਰਦਰਬਾਰ ਵਿੱਚ ਸਤਿਗੁਰੂ ਜੀ ਦੀ ਬਾਣੀ ਵਿੱਚ ਆਏ ਸਾਰੇ ਸਤਪੁਰਸ਼ਾਂ ਦਾ ਇਤਿਹਾਸ ਇੱਕ ਇੱਕ ਕਰਕੇ ਆਪਾਂ ਸਾਰੇ ਪੜ੍ਹ ਸੁਣ ਰਹੇ ਹਾਂ। ਜੋ ਕੱਲ੍ਹ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਸਾਂਝਾ ਕੀਤਾ, ਤਾਂ ਭਗਤ ਧੰਨਾ ਜੀ ਉਹਨਾਂ ਦਾ ਬੜਾ ਸਿਆਣਾ ਸੋਹਣਾ ਬੜਾ ਸੋਹਣਾ ਪ੍ਰਸੰਗ ਉਹਨਾਂ ਦਾ ਆਪਾਂ ਸਰਵਣ ਕੀਤਾ। ਅੱਜ ਭਗਤ ਨਾਮਦੇਵ ਜੀ ਮਹਾਰਾਜ ਉਹਨਾਂ ਦਾ ਇਤਿਹਾਸ ਆ ਰਿਹਾ ਹੈ। ਆਓ ਸਾਰੇ ਪਿਆਰ ਸਤਿਕਾਰ ਸਹਿਤ ਇਹ ਇਤਿਹਾਸ ਸਰਵਣ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ ਬਣੀਏ। ਆਓ ਸਾਰੀ ਸੰਗਤ ਇੱਕ ਵਾਰ ਪਿਆਰ ਨਾਲ ਰਸਨਾ ਪਵਿੱਤਰ ਕਰੋ, ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਭਗਤ ਨਾਮਦੇਵ ਜੀ, ਭਾਈ ਗੁਰਦਾਸ ਸਾਹਿਬ ਜੀ ਭਗਤ ਨਾਮਦੇਵ ਸਾਹਿਬ ਜੀ ਦੇ ਪ੍ਰਥਾਏ ਫਰਮਾਨ ਕਰਦੇ ਆ। ਨਾਮਾ ਛੀਂਬਾ ਆਖੀਐ ਗੁਰਮੁਖ ਭਾਏ ਭਗਤ ਲਿਵ ਲਾਈ, ਖੱਤਰੀ ਬ੍ਰਾਹਮਣ ਦੇਹੁਰੈ ਉਤਮ ਜਾਏ ਕਰਨ ਵਡਿਆਈ। ਨਾਮਾ ਪਕੜ ਉਠਾ ਲਿਆ ਬਹਿ ਪਿਛਵਾੜੇ ਜ ਹਰ ਗੁਣ ਗਾਏ। ਭਗਤ ਵਛਲ ਅਖਾਏਂਦਾ ਫੇਰ ਦੇਹੁਰਾ ਪੈਜ ਰਖਾਈ। ਦਰਗਹਿ ਮਾਣ ਨਿਮਾਣਿਆ ਸਾਧ ਸੰਗਤ ਸਤਿਗੁਰ ਸਰਣਾਈ। ਉਤਮ ਪਦਵੀ ਨੀਚ ਜਾਤ ਚਾਰੇ ਵਰਨ ਪਏ ਪਗਿਆਈ। ਜਿਉ ਨਿਵਾਣ ਨੀਰ ਚਲ ਜਾਈ। ਭਾਈ ਗੁਰਦਾਸ ਜੀ ਫਰਮਾਨ ਕਰਦੇ ਐ, ਨਾਮਦੇਵ ਮਹਾਰਾਜ ਨਾਮ ਦਾ ਇੱਕ ਭਗਤ ਹੋਇਆ। ਲੋਕੀ ਉਸ ਨੂੰ ਛੀਂਬਾ ਕਹਿ ਕੇ ਬੁਲਾਉਂਦੇ ਸੀ, ਪਰ ਉਸਨੇ ਪ੍ਰੇਮਾ ਭਗਤੀ ਕੀਤੀ, ਪ੍ਰੇਮਾ ਭਗਤੀ ਨਾਲ ਲਿਵ ਜੋੜ ਲਈ। ਇੱਕ ਦਿਨ ਉੱਤਮ ਜਾਤੀ ਦੇ ਬੰਦਰੇ ਬੰਦੇ ਖੱਤਰੀ ਤੇ ਬ੍ਰਾਹਮਣ ਇੱਕ ਮੰਦਰ ਵਿੱਚ ਜਾ ਕੇ ਪ੍ਰਭੂ ਦਾ ਜਸ ਕਰ ਰਹੇ ਸੀ ਕਿ ਨਾਮਦੇਵ ਜੀ ਵੀ ਉਹਨਾਂ ਵਿੱਚ ਬੈਠ ਕੇ ਜਸ ਕਰਨ ਲੱਗ ਪਏ। ਜਦੋਂ ਉਹਨਾਂ ਅਖੌਤੀ ਉੱਚੀ ਜਾਤੀ ਵਾਲਿਆਂ ਨੇ ਦੇਖਿਆ ਕਿ ਉਹ ਜਿਹਨੂੰ ਉਹ ਸ਼ੂਦਰ ਕਹਿੰਦੇ ਆ, ਉਹ ਉਹਨਾਂ ਦੇ ਵਿੱਚ ਬੈਠ ਕੇ ਭਗਤੀ ਕਰਦਾ ਹੈ, ਤਾਂ ਉਸ ਨੂੰ ਫੜ ਕੇ ਮੰਦਰ 'ਚੋਂ ਉਠਾਤਾ। ਉਹ ਦੇਹਰੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਭਗਵਾਨ ਦੇ ਜਸ ਕਰਨ ਲੱਗ ਪਏ। ਐਸਾ ਖੇਲ ਭਗਵਾਨ ਨੇ ਰਚਿਆ ਕਿ ਦੇਹਰੇ ਦਾ ਮੰਦਰ ਦਾ ਮੂੰਹ ਫੇਰ ਦਿੱਤਾ। ਉਹ ਮੰਦਰ ਦਾ ਮੁੱਖ ਦੁਆਰ ਉਸ ਪਾਸੇ ਹੋ ਗਿਆ ਜਿੱਧਰ ਨਾਮਦੇਵ ਜੀ ਬੈਠੇ ਸੀ। ਤਾਂ ਉੱਚੀਆਂ ਜਾਤਾਂ ਵਾਲੇ ਬੜੇ ਹੈਰਾਨ ਪਰੇਸ਼ਾਨ ਹੋਏ, ਡਰ ਗਏ। ਤੋ ਭਗਤ ਨਾਮਦੇਵ ਸਾਹਿਬ ਦੀ ਪੈਜ ਰੱਖੀ ਪ੍ਰਭੂ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਦਰਗਾਹ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਜਿਹੜੇ ਆਪਣੇ ਆਪ ਨੂੰ ਨੀਵੇਂ ਅਖਵਾਉਂਦੇ ਹਨ, ਉਹਨਾਂ ਨੂੰ ਭਗਵਾਨ ਉੱਤਮ ਪਦਵੀ ਦਿੰਦਾ ਹੈ। ਉਸੇ ਤਰ੍ਹਾਂ ਪ੍ਰਭੂ ਦਾ ਪਿਆਰ ਨੀਵਿਆਂ ਵੱਲ ਜਾਂਦਾ ਹੈ, ਜਿਵੇਂ ਕਿ ਪਾਣੀ ਨੀਵੇਂ ਥਾਂ ਨੂੰ ਆਪੇ ਹੀ ਰੁੜ ਕੇ ਚਲਿਆ ਜਾਂਦਾ ਹੈ, ਉੱਚੀ ਥਾਂ ਵੱਲ ਨਹੀਂ ਜਾਂਦਾ। ਸੋ ਆਓ ਭਗਤ ਨਾਮਦੇਵ ਮਹਾਰਾਜ ਜੀ, ਤਿੰਨਾਂ ਦਾ ਪਾਵਨ ਪਵਿੱਤਰ ਇਤਿਹਾਸ ਇਉਂ ਹੈ। ਸਭ ਤੋਂ ਪਹਿਲੀ ਉਹਨਾਂ ਦੀ ਸਾਖੀ ਆ ਰਹੀ ਹੈ ਮਾਂ-ਬਾਪ ਅਤੇ ਬਚਪਨ। ਜਿਸ ਨਾਮਦੇਵ ਜੀ ਦੇ ਬਾਬਤ ਭਾਈ ਗੁਰਦਾਸ ਜੀ ਨੇ ਲਿਖਿਆ ਤੇ ਉਹਨਾਂ ਦਾ ਜਸ ਕੀਤਾ ਹੈ, ਇਸ ਭਗਤ ਨਾਮਦੇਵ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਆਪ ਜੀਆਂ ਦਾ ਜਨਮ ਨਰਸੀ ਬਾਹਮਣੀ ਪਿੰਡ ਵਿੱਚ, ਜ਼ਿਲ੍ਹਾ ਸਤਾਰ, ਸੂਬਾ ਬੰਬਈ, ਉਹਦੇ ਵਿੱਚ ਕੱਤਕ ਸੁਦੀ ਗਿਆਰਸ ਸੰਮਤ ਤੇਰਾਂ ਸੌ ਸਤਾਈ ਬਿਕਰਮੀ ਨੂੰ ਹੋਇਆ। ਆਪ ਜੀ ਦੀ ਮਾਂ ਦਾ ਨਾਮ ਗੋਨਾ ਬਾਈ ਅਤੇ ਪਿਤਾ ਦਾ ਨਾਮ ਸੇਠੀ ਜਾਂ ਦਾਮ ਸੇਠੀ ਸੀ। ਆਪ ਛੀਂਬਿਆਂ ਦੇ ਪਰਿਵਾਰ ਵਿੱਚ ਜਨਮ ਇਹਨਾਂ ਦਾ ਹੋਇਆ। ਉਹ ਕੱਪੜੇ ਨੂੰ ਧੋਂਦੇ ਅਤੇ ਛਾਪਦੇ ਸਨ। ਇਹਨਾਂ ਦੇ ਪਿਤਾ ਦਾਮ ਸੇਠੀ ਬਹੁਤ ਨੇਕ ਪੁਰਸ਼ ਸੀ। ਉਹ ਸੱਚ ਬੋਲਦੇ ਸਨ ਤੇ ਕਿਰਤ ਬਿਰਤ ਕਰਦੇ ਸੀ। ਬਾਪ ਦੇ ਨੇਕ ਹੋਣ ਤੇ ਉਸ ਦਾ ਪੁੱਤਰ ਵੀ ਨੇਕ ਨਿਕਲਿਆ। ਉਹ ਵੀ ਸਾਧੂ ਸੰਗਤਾਂ ਦੇ ਕੋਲ ਬਹਿੰਦਾ ਸੀ, ਭਗਤੀ ਦੇ ਵਚਨ ਸੁਣਿਆ ਕਰਦਾ ਸੀ। ਉਹਨਾਂ ਦੇ ਪਿੰਡ ਵਿੱਚ ਇੱਕ ਦੇਵਤੇ ਦਾ ਮੰਦਰ ਸੀ, ਜਿਸ ਨੂੰ ਵਿਰੋਬਾ ਦੇਵ ਦਾ ਮੰਦਰ ਕਿਹਾ ਜਾਂਦਾ ਸੀ। ਉਸ ਮੰਦਰ ਵਿੱਚ ਦੇਵਤੇ ਰੱਖੇ ਹੋਏ ਸੀ। ਉੱਥੇ ਜਾ ਕੇ ਬੈਠਦੇ ਤੇ ਭਜਨ ਕਰਦੇ ਸੀ। ਉਹ ਭਜਨ ਗਾਉਣ ਨੂੰ ਬਹਿੰਦੇ ਤਾਂ ਉਹ ਵੀ ਭਜਨ ਗਾਉਣ ਲੱਗ ਪੈਂਦੇ। ਉਹ ਬੱਚਿਆਂ ਨੂੰ ਬੱਚਿਆਂ ਨੂੰ ਇਕੱਠਿਆਂ ਕਰਕੇ ਨਾਮਦੇਵ ਜੀ ਗਾਉਣ ਲੱਗਦੇ ਤੇ ਉਹਨਾਂ ਤੋਂ ਵੀ ਭਜਨ ਗਵਾਉਂਦੇ। ਸਾਰੇ ਹੀ ਉਸ ਨੂੰ ਸ਼ੁਭ ਬਾਲਕ ਕਹਿੰਦੇ ਸੀ। ਉਹ ਬੜੇ ਬੈਰਾਗੀ ਤੇ ਸਾਧੂ ਸੁਭਾਅ ਦੇ ਹੋ ਗਏ ਸੀ। ਬਹੁਤਾ ਕੋਈ ਕਾਰ ਵਿਹਾਰ ਵਿੱਚ ਦਿਲਚਸਪੀ ਨਹੀਂ ਲੈਂਦੇ ਸੀ। ਉਹ ਬੈਠੇ ਰਹਿੰਦੇ ਤੇ ਕਦੇ ਕਦਾਈ ਕੰਮ ਕਰਦੇ ਹੋਏ ਵੀ ਪ੍ਰਭੂ ਦੇ ਜਸ ਗਾਉਣ ਲੱਗ ਪੈਂਦੇ। ਨਾਮਦੇਵ ਇੱਕ ਦਿਨ ਉਸਦੇ ਬਾਪ ਨੇ ਆਖਿਆ, ਬੇਟਾ ਕੋਈ ਕੰਮ ਕਰਿਆ ਕਰ, ਕੰਮ ਤੋਂ ਬਿਨਾਂ ਸਾਡਾ ਲੋਕਾਂ ਦਾ ਝੱਟ ਨਹੀਂ ਲੰਘ ਸਕਦਾ। ਕਿਰਤ ਕਰਕੇ ਖਾਣਾ ਹੈ, ਟੱਬਰ ਪਾਲਣਾ ਹੈ। ਹੁਣ ਤਾਂ ਤੇਰੀ ਸ਼ਾਦੀ ਵੀ ਹੋ ਚੁੱਕੀ ਹੈ, ਸ਼ਾਦੀ ਤੁਸਾਂ ਕਰ ਦਿੱਤੀ। ਨਾਮਦੇਵ ਜੀ ਬੋਲੇ, ਪਰ ਮੇਰਾ ਚਿੱਤ ਤਾਂ ਭਗਵਾਨ ਦੀ ਭਗਤੀ ਵੱਲ ਲੱਗਿਆ ਰਹਿੰਦਾ ਹੈ। ਕੀ ਕਰਾਂ ਜਦੋਂ ਮਨ ਨਹੀਂ ਲੱਗਦਾ, ਭਗਵਾਨ ਮੈਨੂੰ ਵਾਜਾਂ ਮਾਰਦਾ ਰਹਿੰਦਾ ਹੈ। ਨਾਮਦੇਵ ਜੀਆਂ ਨੇ ਉੱਤਰ ਦਿੱਤਾ, ਬੇਟਾ ਭਗਤੀ ਵੀ ਕਰ, ਭਗਤੀ ਕਰਨੀ ਮਾੜੀ ਨਹੀਂ, ਪਰ ਰੋਜੀ ਰੋਟੀ ਵੀ ਤਾਂ ਕਮਾਉਣੀ ਹੈ, ਉਹ ਵੀ ਕਮਾਈ ਕਰ, ਭਗਵਾਨ ਰੋਜੀ ਵਿੱਚ ਬਰਕਤ ਪਾਏਗਾ। ਨਾਮਦੇਵ ਜੀ ਦਾ ਵਿਆਹ ਛੋਟੀ ਉਮਰ 'ਚ ਹੋਇਆ ਤੇ ਉਸ ਦੀ ਧਰਮ ਪਤਨੀ ਦਾ ਨਾਮ ਰਾਜਾ ਬਾਈ ਸੀ। ਨਾਮਦੇਵ ਤਾਂ ਧਰਮ ਕਿਰਤ ਭਗਤੀ ਨੂੰ ਹੀ ਕਰਨ ਨੂੰ ਲੋਚਦਾ ਸੀ, ਮਨ ਰੋਕਿਆ ਨਹੀਂ ਸੀ ਰੁਕਦਾ, ਪਰ ਉਸ ਦੀ ਇਸਤਰੀ ਨੇ ਉਸ ਨੂੰ ਪਾਠਸ਼ਾਲਾ ਤੋਂ ਛੁਡਵਾ ਦਿੱਤਾ, ਉਸ ਨੂੰ ਵਪਾਰ ਦੇ ਧੰਦੇ 'ਚ ਲਾਇਆ, ਫਿਰ ਵੀ ਉਹ ਸਫਲ ਨਾ ਹੋਏ। ਅੱਗੇ ਸਾਖੀ ਆ ਰਹੀ ਹੈ ਠਾਕਰਾਂ ਨੂੰ ਦੁੱਧ ਪਿਆਉਣਾ। ਇੱਕ ਦਿਨ ਨਾਮਦੇਵ ਜੀ ਦੇ ਪਿਤਾ ਨੇ ਆਖਿਆ, ਬੇਟਾ ਮੈਂ ਦੋ ਤਿੰਨ ਦਿਨ ਵਾਸਤੇ ਬਾਹਰ ਜਾ ਰਿਹਾ ਹਾਂ, ਆਪਣੇ ਮੰਦਰ ਜੋ ਠਾਕਰਾਂ ਦੀ ਸੇਵਾ ਮੈਂ ਕਰਦਾ ਹਾਂ ਉਹ ਤੁਸੀਂ ਕਰਨੀ ਹੈ। ਇਸ਼ਨਾਨ ਕਰਕੇ ਜਾ ਕੇ ਠਾਕਰਾਂ ਦਾ ਇਸ਼ਨਾਨ ਕਰਾਉਣਾ, ਮੰਦਰ ਨੂੰ ਸਾਫ਼ ਕਰਨਾ ਤੇ ਠਾਕਰਾਂ ਨੂੰ ਦੁੱਧ ਚੜਾਉਣਾ। ਜਿਵੇਂ ਸਾਰੀ ਮਰਜ਼ਾਦਾ ਮੈਂ ਪੂਰੀ ਕਰਦਾ ਹਾਂ ਤਿਵੇਂ ਤੁਸੀਂ ਕਰਨੀ ਹੈ। ਦੇਖੀ, ਅਣਗਹਿਲੀ ਨਹੀਂ ਕਰਨੀ, ਆਲਸ ਨਹੀਂ ਕਰਨਾ, ਠਾਕੁਰ ਨਾਰਾਜ਼ ਨਾ ਹੋ ਜਾਣ। ਬਹੁਤ ਅੱਛਾ ਪਿਤਾ ਜੀ, ਜਿਵੇਂ ਆਗਿਆ ਇਵੇਂ ਹੀ ਠਾਕੁਰ ਪੂਜਾ ਹੋਏਗੀ, ਤੁਸੀਂ ਚਿੰਤਾ ਨਾ ਕਰੋ। ਨਾਮਦੇਵ ਜੀ ਨੇ ਉੱਤਰ ਦਿੱਤਾ ਤੇ ਆਪਣੇ ਪਿਤਾ ਨੂੰ ਘਰੋਂ ਕੰਮ ਲਈ ਤੋਰ ਦਿੱਤਾ। ਅਗਲੇ ਦਿਨ ਨਾਮਦੇਵ ਜੀ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ, ਜਲ ਨਾਲ ਧੂਫ ਨੂੰ ਧੁਖਾਇਆ ਅਤੇ ਠਾਕਰਾਂ ਅੱਗੇ ਦੁੱਧ ਦਾ ਕਟੋਰਾ ਭਰ ਕੇ ਰੱਖਿਆ। ਆਪ ਹੱਥ ਜੋੜ ਕੇ ਬੈਠ ਗਏ ਤੇ ਦੇਖਣ ਲੱਗੇ ਵੀ ਠਾਕੁਰ ਜੀ ਕਿਵੇਂ ਦੁੱਧ ਪੀਂਦੇ ਆ। ਉਹ ਦੇਖਦਾ ਰਿਹਾ, ਦੇਖਦਾ ਰਿਹਾ, ਦੇਖਦਾ ਹੀ ਰਿਹਾ, ਪਰ ਠਾਕਰਾਂ ਨੇ ਦੁੱਧ ਨਾ ਪੀਤਾ। ਠਾਕਰਾਂ ਨੇ ਦੁੱਧ ਕਿੱਥੋਂ ਪੀਣਾ ਸੀ? ਉਹ ਤਾਂ ਪੱਥਰ ਦੀ ਮੂਰਤੀ ਸਨ। ਉਹਨਾਂ ਦੇ ਮੂੰਹ ਨੂੰ ਚਮਚਾ ਲਾਇਆ ਜਾਂਦਾ ਸੀ ਤੇ ਬਾਕੀ ਦਾ ਪੰਡਤ ਆਪ ਪੀ ਜਾਂਦੇ ਸੀ। ਨਾਮਦੇਵ ਜੀ ਨੂੰ ਇਸ ਠੱਗੀ ਦਾ ਗਿਆਨ ਨਹੀਂ ਸੀ। ਉਹ ਤਾਂ ਸਮਝਦੇ ਸਨ ਕਿ ਠਾਕੁਰ ਸਾਰਾ ਦੁੱਧ ਪੀ ਜਾਂਦੇ ਆ। ਉਹਨਾਂ ਨੇ ਬੇਨਤੀ ਕਰਨੀ ਆਰੰਭੀ, ਹੇ ਭਗਵਾਨ, ਮੈਂ ਤਾਂ ਨਿਮਾਣਾ ਜਿਹਾ ਸੇਵਕ ਦੁੱਧ ਲੈ ਕੇ ਆਇਆ ਹਾਂ, ਇਹ ਦੁੱਧ ਸੁੱਚਾ ਹੈ, ਆਪ ਜੀ ਪੀਓ। ਪਰ ਠਾਕੁਰਾਂ ਨੇ ਦੁੱਧ ਨਾ ਪੀਤਾ। ਅੰਤ ਭਗਤ ਨੇ ਬੜੀ ਬੇਬਲਤਾ ਨਾਲ ਇਉਂ ਭਗਵਾਨ ਠਾਕੁਰਾਂ ਅੱਗੇ ਬੇਨਤੀ ਕੀਤੀ, ਜੋ ਗੁਰਬਾਣੀ ਦੇ ਵਿੱਚ ਸ਼ਬਦ ਉਹਨਾਂ ਦਾ ਆਉਂਦਾ ਹੈ।
ਦੂਧ ਕਟੋਰੈ ਗੜਵੈ ਪਾਨੀ, ਕਪਲ ਗਾਏ ਨਾਮੈ ਦੁਹਿਆਨੀ। ਦੂਧ ਪੀਓ ਗੋਬਿੰਦੈ ਰਾਏ, ਦੂਧ ਪੀਓ ਮੇਰੋ ਮਨ ਪਤੀਆਏ। ਨਾਹੀ ਤਾਂ ਘਰ ਕੋ ਬਾਪ ਰਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰਿ ਆਗੈ ਧਰੀ। ਹੇ ਪ੍ਰਭੂ, ਦੁੱਧ ਦਾ ਕਟੋਰਾ ਅਤੇ ਪਾਣੀ ਦਾ ਗੜਬਾ ਆਪ ਜੀ ਦੇ ਅੱਗੇ ਰੱਖਿਆ ਹੋਇਆ ਹੈ। ਮੈਂ ਕਪਲ ਗਊ ਨੂੰ ਚੋ ਕੇ ਦੁੱਧ ਲਿਆਂਦਾ। ਹੇ ਮੇਰੇ ਗੋਬਿੰਦ, ਦੁੱਧ ਪੀਵੋ। ਜੇ ਦੁੱਧ ਪੀਓਗੇ ਤਾਂ ਮੇਰਾ ਮਨ ਪ੍ਰਸੰਨ ਹੋ ਜਾਏਗਾ, ਨਹੀਂ ਤਾਂ ਮੇਰੇ ਪਿਤਾ ਜੀ ਗੁੱਸੇ ਹੋਣਗੇ। ਸੋਨੇ ਦੀ ਕਟੋਰੀ ਕਹੀਏ ਛੰਨਾ ਮੈਂ ਆਪ ਜੀ ਅੱਗੇ ਰੱਖਿਆ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੈ ਧਰੀ। ਤੁਹਾਡੇ ਅੱਗੇ ਰੱਖੀ ਹੋਈ ਹੈ, ਦੁੱਧ ਪੀ ਲਓ, ਜ਼ਰੂਰ ਪੀਓ। ਮੈਂ ਕੋਈ ਪਾਪ ਨਹੀਂ ਕੀਤਾ। ਜੇ ਮੇਰੇ ਬਾਪ ਕੋਲੋਂ ਰੋਜ਼ ਦੁੱਧ ਪੀਂਦੇ ਹੋ ਤਾਂ ਮੈਥੋਂ ਕਿਉਂ ਨਹੀਂ ਪੀਂਦੇ? ਹੇ ਪ੍ਰਭੂ, ਕਿਰਪਾ ਕਰੋ, ਦਇਆ ਕਰੋ। ਅੱਗੇ ਹੀ ਮੇਰੇ ਪਿਤਾ ਜੀ ਮੈਨੂੰ ਮਾੜਾ ਤੇ ਨਿਕੰਮਾ ਸਮਝਦੇ ਨੇ। ਜੇ ਅੱਜ ਤੁਸੀਂ ਦੁੱਧ ਨਾ ਪੀਤਾ ਤਾਂ ਮੇਰੀ ਖੈਰ ਨਹੀਂ। ਪਿਤਾ ਜੀ ਕਹਿਣਗੇ, ਤੂੰ ਬਾਕੀ ਕੋਈ ਕੰਮ ਨਹੀਂ ਕਰ ਸਕਦਾ, ਆਹ ਕੰਮ ਤੈਨੂੰ ਦਿੱਤਾ ਸੀ ਕਰਨ ਵਾਸਤੇ, ਤੂੰ ਠਾਕਰਾਂ ਨੂੰ ਦੁੱਧ ਵੀ ਨਹੀਂ ਪਿਆ ਸਕਿਆ। ਪਿਤਾ ਜੀ ਮੈਨੂੰ ਗੁੱਸੇ ਵਿੱਚ ਆ ਕੇ ਘਰੋਂ ਕੱਢ ਦੇਣਗੇ। ਹੇ ਭਗਵਾਨ, ਕਿਰਪਾ ਕਰੋ। ਜੋ ਕੰਮ ਨਾਮਦੇਵ ਜੀ ਦੇ ਪਿਤਾ ਸਾਰੀ ਉਮਰ ਨਾ ਕਰ ਸਕੇ, ਠਾਕੁਰ ਅਤੇ ਆਪਣੇ ਜੀਵਨ ਨਾਲ ਠੱਗੀ ਕਰਦੇ ਰਹੇ। ਨਾ ਸ਼ੁੱਧ ਹਿਰਦੇ ਨਾਲ ਪ੍ਰਾਰਥਨਾ ਕੀਤੀ, ਨਾ ਠਾਕੁਰ ਨੇ ਦੁੱਧ ਪੀਤਾ। ਜਿਵੇਂ ਬ੍ਰਾਹਮਣ ਚਮਚੇ ਨਾਲ ਦੁੱਧ ਠਾਕੁਰ ਦੇ ਮੂੰਹ ਨੂੰ ਛੁਆ ਕੇ ਚਮਚਾ ਪਿੱਛੇ ਕਰ ਲੈਂਦਾ ਸੀ, ਤਿਵੇਂ ਨਾਮਦੇਵ ਜੀ ਦੇ ਪਿਤਾ ਜੀ ਕਰਦੇ ਰਹੇ। ਪਰ ਮਾਸੂਮ ਆਤਮਾ ਨਾਮਦੇਵ ਜੀ ਨੂੰ ਇਸ ਦਾ ਪਤਾ ਨਹੀਂ ਸੀ। ਉਹ ਠਾਕੁਰ ਅੱਗੇ ਬੈਠੇ ਤਰਲੇ ਕੱਢਦੇ ਰਹੇ। ਅਖੀਰ ਭਗਵਾਨ ਭਗਤੀ ਦਾ ਖਿੱਚਿਆ ਹੋਇਆ ਆ ਗਿਆ, ਪੱਥਰ ਦੀ ਮੂਰਤ ਰਾਹੀਂ ਹੱਸਿਆ। ਉਸ ਨੂੰ ਨਾਮਦੇਵ ਜੀ ਨੇ ਆਪਣੀ ਬਾਣੀ ਰਾਹੀਂ ਇਉਂ ਦੱਸਿਆ ਹੈ। ਏਕ ਭਗਤ ਮੇਰਾ ਹਿਰਦੈ ਵਸੈ, ਨਾਮੇ ਦੇਖ ਨਾਰਾਇਣ ਹਸੈ। ਕਿ ਇੱਕ ਨਾਮਦੇਵ ਜੀ ਭਗਤ ਉਹਨਾਂ ਦੇ ਹਿਰਦੇ ਵਿੱਚ ਵਸਿਆ। ਨਾਮੇ ਨੂੰ ਦੇਖ ਕੇ ਭਗਵਾਨ ਜੀ ਹੱਸੇ, ਖੁਸ਼ ਹੋਏ। ਦੋਵੇਂ ਹੱਥ ਅੱਗੇ ਕਰਕੇ ਦੁੱਧ ਲਿਆ, ਪੀ ਲਿਆ। ਦੁੱਧ ਪੀ ਕੇ ਪੱਥਰ ਦੀ ਮੂਰਤੀ ਜਿਉਂ ਦੀ ਤਿਉਂ ਫਿਰ ਹੋ ਗਈ। ਦੂਧ ਪੀਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ।
ਦੁੱਧ ਪਿਆ ਕੇ ਨਾਮਦੇਵ ਜੀ ਘਰੋਂ ਚਲੇ ਗਏ। ਇਹ ਉਹਨਾਂ ਨੂੰ ਪ੍ਰਭੂ ਜੀ ਨੇ ਦਰਸ਼ਨ ਦਿੱਤੇ। ਇਹ ਨਾਮਦੇਵ ਜੀ ਦੀ ਭਗਤੀ ਮਾਰਗ ਵਿੱਚ ਪਹਿਲੀ ਜਿੱਤ ਸੀ। ਉਸ ਦੀ ਬੇਨਤੀ ਸੁਣ ਲਈ ਗਈ ਸੀ ਤੇ ਆਤਮਾ ਹੋਰ ਦੀ ਹੋਰ ਹੋ ਗਈ, ਪ੍ਰਭੂ ਦਾ ਲੜ ਮਿਲ ਗਿਆ। ਇਸ ਸਾਖੀ ਦੀ ਪ੍ਰਥਾਏ ਭਾਈ ਗੁਰਦਾਸ ਜੀ ਵੀ ਕਹਿ ਰਹੇ ਹਨ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਿਧਾਇਆ। ਕਿਸੇ ਕੰਮ ਚੱਲੇ ਪਿਤਾ ਜੀ ਨਾਮਦੇਵ ਨੂੰ ਆਖ ਕੇ ਗਏ। ਕੀ ਕਿਹਾ? ਠਾਕੁਰ ਦੀ ਸੇਵਾ ਕਰੀ, ਦੁੱਧ ਪੀਆਵਣ ਕਹਿ ਸਮਝਾਇਆ। ਠਾਕੁਰਾਂ ਦੀ ਸੇਵਾ ਕਰੀ, ਪੂਜਾ ਕਰੀ, ਦੁੱਧ ਪਿਆਉਣਾ ਹੈ। ਨਾਮਦੇਵ ਇਸ਼ਨਾਨ ਕਰ, ਕਪਲ ਗਾਏ ਦੁਹ ਕੈ ਲੈ ਆਇਆ। ਨਾਮਦੇਵ ਜੀ ਨੇ ਆਪ ਇਸ਼ਨਾਨ ਕੀਤਾ, ਕਪਲ ਨਾਮ ਦੀ ਗਾਂ ਨੂੰ ਧਾਰ ਉਹਦੀ ਕੱਢ ਕੇ ਚੋ ਕੇ ਲਿਆਇਆ। ਠਾਕਰ ਨੋ ਨਾਵਾਲ ਕੈ, ਚਰਨੋਦਕ ਲੈ ਤਿਲਕ ਚੜਾਇਆ। ਠਾਕਰਾਂ ਨੂੰ ਫਿਰ ਨਿਭਾਇਆ, ਉਹਨਾਂ ਦਾ ਇਸ਼ਨਾਨ ਕਰਾਇਆ ਤੇ ਫਿਰ ਉਹਨਾਂ ਨੂੰ ਤਿਲਕ ਆਦਿਕ ਲਾਇਆ। ਹੱਥ ਜੋੜ ਬੇਨਤੀ ਕਰੈ, ਦੂਧ ਪੀਓ ਜੀ ਗੋਬਿੰਦ ਰਾਇਆ। ਨਾਮਦੇਵ ਜੀ ਹੱਥ ਜੋੜ ਜੋੜ ਮਿੰਨਤਾਂ ਕਰਦੇ ਆ, ਹੇ ਪ੍ਰਭੂ ਜੀ ਦੁੱਧ ਪੀਓ। ਨਿਹਚੋ ਕਰ ਆਰਾਧਿਆ, ਹੋਏ ਦਇਆਲ ਦਰਸ ਦਿਖਲਾਇਆ। ਪੂਰੀ ਨਿਸ਼ਚਾ ਕਰਕੇ ਜਦੋਂ ਪ੍ਰਭੂ ਨੂੰ ਆਰਾਧਨਾ ਕੀਤਾ ਤਾਂ ਪ੍ਰਭੂ ਜੀ ਨੇ ਦਿਆਲ ਹੋ ਕੇ ਨਾਮਦੇਵ ਜੀ ਨੂੰ ਦਰਸ਼ਨ ਦਿੱਤੇ। ਭਰੀ ਕਟੋਰੀ ਨਾਮਦੇਵ ਲੈ, ਠਾਕੁਰ ਨੂੰ ਦੁੱਧ ਪਿਆਇਆ। ਨਾਮਦੇਵ ਜੀ ਨੇ ਕਟੋਰੀ ਭਰ ਕੇ ਠਾਕੁਰਾਂ ਨੂੰ ਦੁੱਧ ਪਿਆਇਆ। ਗਾਏ ਮੁਈ ਜੀ ਵਾਲੀਆਂ ਨਾਮਦੇਵ ਦਾ ਛੱਪਰ ਪਾਇਆ। ਫਿਰ ਇੰਨੇ ਪ੍ਰਸੰਨ ਹੋਏ ਪ੍ਰਭੂ ਜੀ ਨਾਮਦੇਵ ਜੀ ਤੇ ਕਿ ਨਾਮਦੇਵ ਦੀ ਛੰਨ ਆਪ ਬੰਨੀ ਪ੍ਰਭੂ ਨੇ, ਔਰ ਨਾਮਦੇਵ ਜੀ ਦਾ ਛੱਪਰ ਪਾਇਆ ਤੇ ਨਾਮਦੇਵ ਜੀ ਦੇ ਬੇਨਤੀ ਕਰਨ ਤੇ ਮਰੀ ਹੋਈ ਗਊ ਨੂੰ ਜਿਉਂਦਾ ਵੀ ਕੀਤਾ ਪ੍ਰਭੂ ਨੇ। ਫੇਰ ਦੇਹੁਰਾ ਰਖਿਓ ਨ, ਚਾਰ ਬਰਨ ਲੈ ਪੈਰੀ ਪਾਇਆ। ਫਿਰ ਮੰਦਰ ਦਾ ਦਰਵਾਜ਼ਾ ਫੇਰ ਕੇ ਸਾਰਾ ਮੰਦਰ ਘੁਮਾ ਦਿੱਤਾ, ਜਿਵੇਂ ਆਪਾਂ ਛੋਟੀ ਜਿਹੀ ਚੀਜ਼ ਨੂੰ ਚੱਕ ਕੇ ਘੁਮਾ ਦਿੰਨੇ ਆ। ਤਾਂ ਜਾਤ ਦੇ ਹੰਕਾਰੀਆਂ ਦਾ ਹੰਕਾਰ ਤੋੜਿਆ। ਜਿੱਧਰ ਭਗਤ ਨਾਮਦੇਵ ਜੀ ਬੈਠੇ ਭਗਤੀ ਕਰਦੇ ਸੀ, ਉਧਰ ਨੂੰ ਮੁੱਖ ਕਰ ਦਿੱਤਾ। ਭਗਤ ਜਨਾਂ ਦਾ ਕਰੇ ਕਰਾਇਆ। ਪ੍ਰਭੂ ਭਗਤਾਂ ਦੇ ਕਾਰਜ ਆਪ ਕਰਦਾ ਹੈ, ਜੋ ਉਹਨਾਂ ਦੇ ਮਨ ਦੀ ਭਾਵਨਾ ਹੁੰਦੀ ਹੈ ਪ੍ਰਭੂ ਜੀ ਆਪ ਪੂਰੀ ਕਰਦੇ ਹਨ। ਸ਼ੁੱਧ ਹਿਰਦੇ ਨਾਲ ਕੀਤੀ ਅਰਦਾਸ ਐਸੀ ਪ੍ਰਵਾਨ ਹੋਈ ਕਿ ਉਹਨਾਂ ਦੇ ਕੋਲ ਬੇਅੰਤ ਸ਼ਕਤੀਆਂ ਆ ਗਈਆਂ, ਉਹ ਭਗਤੀ ਭਾਵ ਵਾਲੇ ਹੋ ਗਏ ਤੇ ਜੋ ਬਚਨ ਮੂੰਹੋਂ ਆਖਦੇ ਸੀ ਉਹੀ ਹੁੰਦੇ ਸੀ। ਆਪ ਦਾ ਪਿਤਾ ਆਇਆ, ਉਸਨੇ ਜਦੋਂ ਸੁਣਿਆ ਕਿ ਨਾਮਦੇਵ ਨੇ ਪੱਥਰ ਦੇ ਠਾਕਰਾਂ 'ਚ ਜਾਨ ਲਿਆਂਦੀ ਆ, ਦੁੱਧ ਪਿਆਇਆ, ਤੇ ਪਿਤਾ ਬੜੇ ਖੁਸ਼ ਹੋਏ। ਉਸਨੇ ਜਾਣਿਆ ਉਸ ਦੀ ਕੁਲ ਸਫਲੀ ਹੋ ਗਈ। ਉਸਨੇ ਜਾ ਕੇ ਠਾਕਰ ਦੇ ਮੰਦਰ ਵਿੱਚ ਬੇਨਤੀਆਂ ਕੀਤੀਆਂ। ਨਾਮਦੇਵ ਜੀ ਦਾ ਨਗਰ ਵਿੱਚ ਜਸ ਹੋਣ ਲੱਗਿਆ।
ਨਾਮਦੇਵ ਠਾਕਰਾਂ ਦੇ ਕੋਲ ਬੈਠੇ ਹੋਏ ਉਸ ਦਾ ਜਸ ਗਾਇਨ ਕਰੀ ਜਾਂਦੇ ਤੇ ਘਰ ਦੇ ਕੰਮਾਂ ਦਾ ਫਿਰ ਤਿਆਗ ਕਰ ਦਿੱਤਾ। ਸੋ ਸੰਗਤ ਜੀ, ਅੱਗੇ ਨਾਮਦੇਵ ਜੀ ਦਾ ਕਾਫੀ ਲੰਬਾ ਇਤਿਹਾਸ ਹੈ। ਬਾਕੀ ਇਤਿਹਾਸ ਉਹਨਾਂ ਨੇ ਜੀਵਨ ਵਿੱਚ ਕੀ ਕੀ ਕੀਤਾ, ਕੀ ਕੀ ਖੇਡਾਂ ਖੇਡੀਆਂ ਉਹਨਾਂ ਨੇ ਤੇ ਜਗਤ ਨੂੰ ਕਿਵੇਂ ਤਾਰਿਆ, ਉਹ ਸਾਰਾ ਇਤਿਹਾਸ ਫਿਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।